ਐਸ ਵਾ ਬੈਠਾ ਮੱਖੀਆਂ ਬਹੁਤ, ਧਨੀ ਨੇ ਚਲਾ ਦਾ ਕੱਪੜਾ, ਕਹਿੰਦਾ ਅੱਜ ਮਾਰ ਕੇ ਹਟੂੰ ਕੱਲੀ ਕੱਲੀ ਨੂੰ।
वो देखिए साफ कर दी।
ਦੇ ਹਾਂ, ਉਹ ਬਾਗੀਆਂ ਉੱਠ ਕੇ ਉੜ ਕੇ ਸਿਰ ਭਸ ਗਏ। ਇਹਦੇ ਵੀ ਬੈਠਾ ਇਹ ਮੱਖੀਆਂ।
लगी लगन करना हफ्ता मुश्किल है ही।
ਪੱਕਾ।
हाँ।
ਚਲ ਦੇਖਦੇ ਆਂ ਵੀ ਤੇਰੀ ਗੱਲ ਸਹੀ ਹੀ ਹੋਵਾ। ਬਸ ਲੱਗਿਆ ਧਾਰ ਕੱਢਣ ਹੋਈ ਪਹਿਲਾਂ ਮੱਖੀਆਂ।
बाकी मौसम फल लगी।
ਹਾਂ, ਫੇਰ ਤਾਂ ਫੇਰ ਤਾਂ ਥੋੜੇ ਦਿਨ ਲੈ ਗਈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤਣੀ ਆਪਣਾ ਪਹਿਲਾਂ ਕੱਖ ਵੱਢੇ, ਇਹ ਸਪਰੇਅ 'ਤੇ ਲੱਗੀ ਪਹਿਲਾਂ।
पहले स्प्रे पे लगेंगे एक बजे तक है भी।
ਹਾਂ,
सत श्री अकाल जी।
ਆਹਾ ਹਾ ਹਾ, ਜੋਧਾ ਆ ਗਿਆ। ਕੀ ਕਰਾਂ, ਬੁਲਬੁਲੇ ਡਾਵਾਂ? ਲੈ ਵੀ ਸੀਗੇ ਬੁਲਬੁਲੇ ਜਿਹੇ ਡਾ ਦਈਏ।
लोग की छुट्टी थी भाई कल।
ਕੱਲ ਬਈ ਛੁੱਟੀ ਕਰੀ ਵੀ ਦੀ ਬਲੌਗ ਬਣਾਉਣ ਤੇ।
स्कूल में छोड़िया था आपने।
ਨਾ ਲਵੀਆਂ ਨੇ ਛੱਡਿਆ ਮਿਗੇ। ਤੇ ਇੱਧਰ ਆਹ ਖੇਤ ਮਾ ਤਾਂ ਕਰਤੀ ਦੀ ਵੀ ਕਿੱਲੇ ਮਾ ਸਪਰੇ, ਹੁਣ ਉਹ ਅਗਲੇ ਕਿੱਲੇ ਮਾ ਸ਼ੁਰੂ ਕਰਾਂਗੇ। ਚੱਕ ਲਈ ਧਨੀ ਨੇ ਟੈਂਕੀ, ਸੁੰਡੀ ਦੀ ਸਪਰੇਅ ਕਰ ਰਹੇ ਆ ਬਾਈ। ਫਿਰ ਵੀ ਦੇਖ ਲੈ ਕੱਲ ਸੁੱਕ ਜਹਾਂ ਦੁਪਹਿਰੇ ਜਿਹਨੂੰ ਜਿਵੇਂ ਆ ਪਟੜੇ ਜੇ ਵੀ ਉੱਪਰਲੇ ਤੇ ਪਤਾ ਨਹੀਂ ਉਸ ਜ਼ਿਆਦਾ ਪਵਾ ਗਿੱਲ ਜੀ ਫੇਰ ਆ ਜਾ ਹਨਾ ਉੱਪਰ। ਕੱਲ ਐਨ ਸੁੱਕੇ ਪਏ, ਮੈਨੂੰ ਐ ਤਾਂ ਮੈਂ ਕਿਹਾ ਗਿੱਲ ਰਹੂ, ਪਤਾ ਨਹੀਂ ਨਾ ਇਸਮਾ। ਲੈ ਵੀ ਦੱਬਤੀ ਰੇਸ ਪੰਪ ਦੀ। ਪਹਿਲਾਂ ਤਾਂ ਨਹੀਂ ਆ ਟੇਡੇ ਕੱਢ ਲੈ ਕਰ, ਫਿਰ ਲੰਬੇ ਕੱਢ ਲੈ ਕਰ। ਪਹਿਲਾਂ ਟੇਡਿਆਂ ਵਾ ਦੇ ਲਾ ਸਾਰਿਆਂ ਵਾ ਗੇੜਾ। ਇੰਨੀ ਕੁ ਰੱਖ, ਤੈਨੂੰ ਆਪੇ ਆਈਡੀਆ ਹੋ ਜਾਊਗਾ ਵੀ ਇੰਨੀ ਕੁ ਟੈਂਕੀ ਲੱਗਦੀ ਹੈ, ਇੰਨੀ ਕੁ ਜਗ੍ਹਾ ਵੀ ਇੰਨੀ ਟੈਂਕੀਆਂ ਕੱਢਣੀਆਂ ਸਮਾਂ। ਲਾਣਦਾਰ ਨੂੰ ਕਰਾਂ ਹੁਣ।
ਲੈ ਵੀ ਮਿੱਤਰੋ, ਚਾਹ ਬਣਾਈ ਆ, ਉੱਬਲ ਗਈ, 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 ਉੱਬਲ ਗਈ। ਇੱਕ ਵਾਰੀ ਹੋਰ ਦਬਾ ਦਈਏ। ਲੈ ਵੀ ਚਾਹ, ਗੈਸ ਕਰਦੀ ਹੈ ਬੰਦ। ਚਾਹ ਗਈ ਆਪਣੀ ਬਾਣਾ। ਚਾਹ ਭੁੰਨੀ ਵੀ ਲਿਆਣੀ ਆ। ਕਿੱਧਰ ਭਾਗੇ ਬੰਦੇ? ਉਹਦਾ ਮਨ ਲਗਾ ਬਾਗੇ ਪਰਾਂ ਨੂੰ। ਚਲ ਇਹਨੇ ਆਪਾਂ ਤਾਂ ਪੀਏ ਪਾ ਕੇ ਚਾਹ। ਹਾਂਜੀ ਬਈ, ਅੱਜ ਕੱਢ ਲਿਆ ਮੰਜਾ ਬਾਹਰ। ਅੱਜ ਚਲੇਂਗੇ ਜੀਰੀਆਂ ਮਾ, ਜਿੱਥੇ ਡਾਵੇਂ ਤੇ ਮੰਜਾ ਸੰਘਾਸਨ ਵਾ ਜੀਰੀਆਂ ਵਾਲੇ ਪਾ ਜਾ ਰਹੇ ਆ ਲਈ ਮੰਜਾ। ਅੱਗੇ ਜਰਾ ਭੰਗੂ ਸਾਹਿਬ ਬਈ ਉਰੇ ਡਾਲਾ ਤੂੰ ਤਾਂ ਕਿ ਥੱਲੇ ਪਹਿਲਾਂ ਹੱਥਾਂ ਡਾਵੇਂ ਦੇ ਜੀਰੀਆਂ ਮਾ। ਮਹਾ ਚਲ ਉਰੇ ਡਾ ਧਣੀ ਯਾਰ, ਉਧਰ ਲਵੀ ਯਾਰ। ਕੈ ਟੈਂਕੀਆਂ ਰਹਿ ਗਈ ਧਣੀ? ਕੈ ਟੈਂਕੀਆਂ? ਤਿੰਨ ਰਹਿ ਗਈਆਂ। ਓ ਚੱਲ, ਅੱਛਾ ਅੱਛਾ। ਕਿੰਨੇ ਧਿਆਨ ਨਾਲ ਦੇਖ ਰਿਹਾ, ਕਿਆ ਦੇਖ ਰਿਹਾ?
कैसा है देखो जी, मैं पाड़ के दिखा रहा हूँ, देखो जी।
ਲੈ ਵੀ ਧਣੀ ਲੈ ਆਇਓ, ਬੰਦ ਗੋਭੀ ਕਹਿ ਰਿਹਾ।
हाँ, ये पत्ता गोभी जिसको आप पंजाबी में पत्ता गोभी कहते हैं।
ਬੰਦ ਗੋਭੀ, ਪੱਤਾ ਗੋਭੀ।
हाँ, हम इसको बंद गोभी कहते हैं। देखो जी, इसका रंग कैसा है जी, देखो जी।
ਰੰਗ ਤਾਂ ਨਹੀਂ ਕਰਕੇ ਲਿਆ?
ना ना, रंग करके कैसे ले आया जी?
ਜਾਮਣੀ ਰੰਗ ਫਿਰਿਆ ਵਾ।
देखो जी, सारे पत्ते पाड़ के देख लो, देख लो जी, देखा आपने ऐसा रंग?
ਇਹ ਕਿਸ ਤਰ੍ਹਾਂ ਹੋ ਗਿਆ ਇੰਨਾ ਇਹੋ ਜਿਹਾ ਰੰਗ? ਨਾ।
देखो जी, ये बाहर से आई है जी, ऑस्ट्रेलिया के डिस्ट्रिक्ट जैमल से आई है ये।
ਜੈਮਲ ਕਿਹੜਾ ਹੋ ਗਿਆ ਉਹ ਆਸਟ੍ਰੇਲੀਆ?
हाँ, ऑस्ट्रेलिया में, ऑस्ट्रेलिया में डिस्ट्रिक्ट जैमल है जी।
ਲੈ।
हाँ, वहां से आई है। देखो जी ये।
ਜੈਮਲ।
देखो जी, ऐसी गोभी देखी है आपने? देख लो, इसका रंग देखो जी आप।
ਕਮਾਲ ਹੈ ਯਾਰ। ਨਾ ਬਈ, ਮੈਂ ਤਾਂ ਦੇਖੀ ਨਹੀਂ ਹੈ।
देखो जी, इसकी सब्जी बना के देखो जी।
ਹਾਂ।
लो जी, मैं आपको दे रहा हूँ, ये लेके जाना घर।
ਚੱਲ ਲੈ ਜਾਏਂਗੇ, ਦੇਖें ਸਬਜ਼ੀ ਬਣਾ ਕੇ।
हाँ
ਨਾਲ ਤੂੰ ਬਣਵਾਵੇਂਗਾ? ਹਾਂ, ਜਾਮਣੀ ਸਬਜ਼ੀ ਖਾ ਲਈ।
ना। लो जी,
ਲੈ ਬਈ।
ये लेके जाना जी। देखो जी, इसका रंग देखो जी कैसा है।
ਕੋਈ ਟੀਕਾ ਟੂਕਾ ਲਾ ਕੇ ਤੇ ਨੀ ਰੰਗ ਬਦਲਿਆ ਵੈਸੇਗਾ?
नहीं <laughs> नहीं लेनेदार जी, देखो जी रंग है, देख पत्ते का तीन चार पत्ते कटे मैंने, देखो ऐसे रंग है जी।
ਨਾ ਲਗਾ। ਹੂੰ, ਚਲੋ ਦੇਖਦੇ ਆਂ ਫਿਰ।
ਤਾਰਾਂ ਕਰਕੇ ਵਧੀਆ ਮਜ਼ਬੂਤੀ ਹੋ ਗਈ ਸੀ, ਰੱਸੇ ਰੁੱਸੇ ਦਾ ਪਤਾ ਰਿਹਾ। ਉਹ ਉੱਪਰ ਦੀ ਵੀ ਨਹੀਂ ਜਾਂਦਾ ਲਾ ਹਨਾ। ਉਹ ਉੱਪਰ ਤਾਂ ਉੱਚੀ ਆਈ ਹੋ ਗਈ। ਬਹੁਤ ਲੰਬਾ ਪੌੜਾ ਹਨਾ, ਥੱਲੇ ਵੀ ਦਰਿਆਵਾ ਹੋਣਾ ਉਹ।
ਦੋ ਫਿਰ ਤਾਂ ਤੇਰੇ।
ਲੈ ਵੀ ਹੁਣ ਗਏ ਆ ਬਿਜਲੀ ਵਾਲੇ, ਪਾ ਕੇ ਤਾਰ ਖਰਾਬ ਹੋ ਗਈ ਸੀ ਉੱਪਰ ਦੇ ਖੰਭੇ ਵਾ ਤੇ ਕੇਬਲ, ਤੇ ਨਵੀਂ ਪਵਾਈ ਆ ਉਹ। ਹਜੇ ਵੀ ਥੱਲੇ ਲਗਾ ਸਟਾਰਟਰ ਦੀਆਂ ਪੱਤੀਆਂ ਜੁੜੀ ਵੀਆਂ। ਕੱਲ੍ਹ ਨੂੰ ਆਵੇਗਾ ਮਿਸਤਰੀ, ਫਿਰ ਦੇਖਦਾ ਮੋਟਰ ਚਲਾ ਕੇ ਨਹੀਂ। ਬਾਕੀ ਸਪਰੇਅ ਦਾ ਕੰਮ ਵੀ ਰਹਿ ਗਿਆ ਵਿੱਚ, ਉੱਧਰ ਉਲਝੇ ਰਹੇ ਕਿਵੇਂ ਲਾਣੂ। ਹੂੰ।